ਦੋਸਤੋ, ਅੱਜ ਗੱਲ ਕਰਾਂਗੇ ਇੱਕ ਅਜਿਹੀ ਕਰੰਸੀ ਦੀ ਜਿਹੜੀ ਕਿ ਡਾਲਰ ਨੂੰ ਵੀ ਮਾਤ ਪਾਵੇਗੀ, ਡਾਲਰ ਨੂੰ ਚਿੰਤਾ ਦੇ ਵਿੱਚ ਲੈ ਕੇ ਆ ਗਈ ਹੈ ਤੇ ਡਾਲਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਚੁਣੌਤੀ ਦੇਵੇਗੀ। ਉਹ ਹੈ BRICS dollar. BRICS dollar ਕੀ ਹੋਣਗੇ ਜਾਂ BRICS ਕੀ ਹੈ, ਸਭ ਤੋਂ ਪਹਿਲਾਂ ਇਹ ਜਾਣਦੇ ਹਾਂ। BRICS ਪੰਜਾਂ ਦੇਸ਼ਾਂ ਦਾ ਇੱਕ ਸਮੂਹ ਹੈ, ਇੱਕ ਗਰੁੱਪ ਹੈ, ਜਿਸ ਦੇ ਵਿੱਚ Brazil, Russia, India, China ਤੇ South Africa ਆਉਂਦੇ ਨੇ। ਇਹਨਾਂ ਦੇ ਵਿੱਚ 40% ਆਬਾਦੀ ਇਹਨਾਂ ਦੇਸ਼ਾਂ ਦੀ ਹੈ ਤੇ ਦੁਨੀਆ ਦੀ GDP ਦੇ ਵਿੱਚ ਇੱਕ ਵੱਡਾ ਹਿੱਸਾ ਰੱਖਦੇ ਨੇ। ਅਗਰ ਦੇਖਿਆ ਜਾਵੇ ਦੁਨੀਆ ਦੇ ਵਿੱਚ ਜੇ ਵਪਾਰ ਕਰਨਾ ਹੈ ਤਾਂ ਉਹ ਡਾਲਰ ਦੇ ਵਿੱਚ ਹੁੰਦਾ ਹੈ, ਤਾਂ ਅਮਰੀਕਾ ਇੱਕ ਵੱਡੀ ਤਾਕਤ ਰੱਖਦਾ ਹੈ ਤੇ ਉਹ ਕਿਸੇ ਵੀ ਸਮੇਂ ਕਿਸੇ ਵੀ ਦੇਸ਼ ਦੇ ਉੱਪਰ ਪਾਬੰਦੀਆਂ ਲਗਾ ਕੇ ਅਰਥ ਵਿਵਸਥਾ ਹਿਲਾ ਦਿੰਦਾ ਹੈ। ਤੇ ਇਹਨਾਂ ਦੇਸ਼ਾਂ ਦਾ ਮੰਨਣਾ ਹੈ ਕਿ ਜੇ ਸਾਡੇ ਕੋਲ ਆਪਣੀ ਕਰੰਸੀ ਹੋਊਗੀ, ਆਪਣੀ ਕਰੰਸੀ ਦੇ ਵਿੱਚ ਵਪਾਰ ਕਰਾਂਗੇ ਤਾਂ ਸਾਨੂੰ ਕਿਸੇ ਹੋਰ ਤੇ ਨਿਰਭਰ ਨਹੀਂ ਰਹਿਣਾ ਪਵੇਗਾ। ਜੇ ਦੇਖਿਆ ਜਾਵੇ Brazil ਤੇ ਭਾਰਤ ਦੇ ਵਿੱਚ ਜੇ ਵਪਾਰ ਹੋਣਾ ਵਾ ਤਾਂ ਉਹ ਡਾਲਰ ਦੇ ਵਿੱਚ ਨਹੀਂ, BRICS dollar ਦੇ ਵਿੱਚ ਹੋਵੇਗਾ ਤੇ ਅਮਰੀਕਾ ਦਾ ਦਖਲ ਅੰਦਾਜ਼ੀ ਬੰਦ ਹੋ ਜਾਵੇਗੀ ਤੇ ਇਸ ਦੇ ਨਾਲ ਅਮਰੀਕਨ ਡਾਲਰ ਨੂੰ ਇੱਕ ਵੱਡੀ ਚੁਣੌਤੀ ਮਿਲੇਗੀ। ਦੋਸਤੋ, ਜੇ BRICS dollar ਕਾਮਯਾਬ ਹੁੰਦਾ, ਸਫਲ ਹੁੰਦਾ ਹੈ ਤਾਂ ਤਿੰਨ ਵੱਡੇ ਚੇਂਜਸ ਦੇਖਣ ਨੂੰ ਮਿਲਣਗੇ। ਸਭ ਤੋਂ ਪਹਿਲਾਂ ਅਮਰੀਕਨ ਡਾਲਰ ਦੀ ਤਾਕਤ ਘਟ ਜਾਵੇਗੀ। ਦੂਸਰੇ ਨੰਬਰ ਤੇ ਡਿਵੈਲਪਿੰਗ ਕੰਟਰੀਆਂ ਨੂੰ ਵਪਾਰ ਕਰਨਾ ਸੌਖਾ ਹੋ ਜਾਵੇਗਾ, ਉਹਨਾਂ ਨੂੰ ਡਾਲਰ ਦੇ ਉੱਪਰ ਨਿਰਭਰ ਨਹੀਂ ਰਹਿਣਾ ਪਵੇਗਾ। ਤੇ ਤੀਸਰਾ, ਇੱਕ ਨਵਾਂ ਪਾਵਰ ਬੈਲੈਂਸ ਬਣ ਜਾਵੇਗਾ। ਹੁਣ ਸਵਾਲ ਇਹ ਹੈ ਕਿ ਇਹ ਹਕੀਕਤ ਦੇ ਵਿੱਚ ਬਣੇਗਾ ਜਾਂ ਫਿਰ ਸੁਪਨਿਆਂ ਦੇ ਵਿੱਚ BRICS dollar ਬਣ ਕੇ ਰਹਿ ਜਾਵੇਗਾ? ਅਗਰ BRICS dollar ਬਣਦਾ ਹੈ ਤਾਂ ਅਮਰੀਕਾ ਦੀ ਤਾਕਤ ਘਟ ਜਾਵੇਗੀ। ਅਮਰੀਕਾ ਕਦੇ ਵੀ ਨਹੀਂ ਇਹ ਚਾਹੇਗਾ ਕਿ ਉਸ ਦੀ ਤਾਕਤ ਘਟੇ, ਕਿਉਂਕਿ ਇੱਕ ਸਰਪੰਚ ਦੇਸ਼, ਜੇ ਆਪਾਂ ਅਗਰ ਹਿਸਾਬ ਕਿਤਾਬ ਲਾਇਆ ਜਾਵੇ, ਆਪਾਂ ਪਿੰਡਾਂ ਦੇ ਵਿੱਚ ਦੇਖੀਏ, ਜਿਹੜਾ ਸਰਪੰਚ ਹੁੰਦਾ ਉਹ ਚਾਹੁੰਦਾ ਕਿ ਉਸ ਦੀ ਹੀ ਚੱਲੇ, ਉਹਦਾ ਹਰ ਬੁੱਢੇ ਤੋਂ ਲੈ ਕੇ ਬੱਚਾ ਤੱਕ ਹਰ ਉਹਦਾ ਕਹਿਣਾ ਮੰਨਣ, ਹਰ ਉਹਦੇ ਕੰਟਰੋਲ 'ਚ ਰਵੇ, ਉਸ ਤੋਂ ਉੱਪਰ ਨਾ ਕੋਈ ਜਾਵੇ। ਇਸੇ ਤਰ੍ਹਾਂ ਅਮਰੀਕਾ ਵੀ ਦੁਨੀਆ ਦਾ ਸਰਪੰਚ ਦੇਸ਼ ਬਣ ਕੇ ਰਹਿਣਾ ਚਾਹੁੰਦਾ ਵਾ ਤੇ ਉਹ ਚਾਹੁੰਦੇ ਆ ਕਿ ਸਾਡੀ ਹਕੂਮਤ ਸਾਰੀ ਦੁਨੀਆ ਤੇ ਚੱਲੇ, ਸਾਡੇ ਤੋਂ ਬਾਹਰ ਨਾ ਕੋਈ ਚੱਲੇ। ਅਗਰ ਇਹ BRICS dollar ਆਂਦਾ ਵਾ, ਇਹ ਪੰਜਾਂ ਦੇਸ਼ਾਂ ਦਾ ਸਮੂਹ ਬਣ ਕੇ ਇਹ ਡਾਲਰ ਬਣਾ ਲੈਂਦੇ ਆ, ਕਾਮਯਾਬ ਹੋ ਜਾਂਦਾ, ਇਹਦੇ ਵਿੱਚ ਵਪਾਰ ਸ਼ੁਰੂ ਹੋ ਜਾਂਦਾ ਵਾ, ਤੇ ਅਮਰੀਕਾ ਨੂੰ ਬਹੁਤ ਘਾਟਾ ਪਵੇਗਾ ਤੇ ਅਮਰੀਕਾ ਉਹ ਸੁਪਰ ਪਾਵਰ ਨਹੀਂ ਰਹਿ ਜਾਵੇਗਾ। ਤੇ ਆਉਣ ਵਾਲੇ ਸਮੇਂ 'ਚ ਦੇਖਦੇ ਆ ਕਿ ਫਿਊਚਰ ਦੇ ਵਿੱਚ ਇਹ BRICS dollar ਕਾਮਯਾਬ ਹੁੰਦਾ ਜਾਂ ਨਹੀਂ ਹੁੰਦਾ। ਤੁਹਾਡੀ ਇਸ ਦੇ ਬਾਰੇ ਕੀ ਰਾਏ ਆ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।